ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ G S vlogger channel ਵਿੱਚ। ਗਾਇਸ, ਮੈਂ ਸਕੂਲੋਂ ਆ ਚੁੱਕਾ ਤੇ ਸਕੂਲੋਂ ਆ ਕੇ ਹੁਣ ਮੈਂ ਖਾਣ ਲੱਗਾ ਰੋਟੀ ਪਾਣੀ, ਤੇ ਰੋਟੀ ਪਾਣੀ ਖਾ ਕੇ ਫਿਰ ਕਰਦੇ ਹਾਂ ਗਾਇਸ ਸਕੂਲ ਦਾ ਥੋੜਾ ਜਿਹਾ ਕੰਮ, ਤੇ ਸਕੂਲ ਦਾ ਕੰਮ ਕੁਮ ਕਰਕੇ ਤੇ ਫਿਰ ਆਪਾਂ ਜਾਣਾ ਸੋ ਸੋ ਕੇ ਉੱਠ ਕੇ ਫਿਰ ਚੱਲਦੇ ਗਾਇਸ ਟਿਊਸ਼ਨ ਤੇ। ਚਲੀਏ। ਹਾਂਜੀ ਦੋਸਤੋ, ਮੈਂ ਚੱਲਾਂ ਟਿਊਸ਼ਨ ਤੇ, ਆਪਣਾ ਟਾਈਮ ਹੋ ਚੁੱਕਾ ਟਿਊਸ਼ਨ ਦਾ, ਤੇ ਚੱਲਦੇ ਆਂ। ਚੁੱਕੀਏ ਬੈਗ, ਚੁੱਕੀਏ ਕੀ, ਆਪਣੇ ਹੀ ਬੈਗ ਆ ਪਾਈਏ, ਤੇ ਬੈਗ ਤੇ ਲੈ ਲਿਆ। ਇਹ ਗਾਇਸ ਹੁਣ ਆਪਾਂ ਟਿਊਸ਼ਨ ਤੇ। ਹਾਂ ਸੱਚ ਦੋਸਤੋ, ਇੱਕ ਖੁਸ਼ਖਬਰੀ ਇਹ ਆ ਕਿ ਮੈਂ ਮਾੜੀ ਜਿਹੀ ਫਰਜ਼ੀ ਫਿਲਮ ਵੇਖਣ, ਫਰਜ਼ੀ ਫਿਲਮ ਨਹੀਂ, ਐਪੀਸੋਡ ਵੇਖਣ, ਉਹ ਖਤਮ ਹੋ ਗਈ ਆ। ਤੇ ਵੇਲਾ ਜਿਹੜਾ ਵੇਖਣਾ ਦਿਨ 'ਚ ਅੱਧਾ ਜਾਂ ਇੱਕ ਐਪੀਸੋਡ ਵੇਖਿਆ ਜਾਂਦਾ, ਅੱਧੇ ਘੰ ਅੱਧੇ ਘੰਟੇ ਘੰਟੇ ਅੱਧੇ ਘੰਟੇ ਦਾ ਵੇਖਿਆ ਜਾਂਦਾ। ਤੇ ਹੁਣ ਮੈਂ ਵੇਖਣ ਆਪਣਾ ਡੀਮਨ ਸਲੇਅਰ, ਤੇ ਡੀਮਨ ਸਲੇਅਰ ਦਾ ਸੀਜ਼ਨ ਚਾਰ ਹਿੰਦੀ ਦੇ ਵਿੱਚ ਆ ਚੁੱਕਿਆ ਆ, ਉਹ ਰਿਆ ਵੇਖਣ। ਤੇ ਡੀਮਨ ਸਲੇਅਰ ਅੱਗੇ ਮੈਂ ਤਿੰਨ ਐਪੀਸੋਡ ਤੁਹਾਨੂੰ ਪਤਾ ਹੀ ਆ ਖਤਮ ਕਰਤੇ, ਹੁਣ ਤੇ ਆ ਚੌਥਾ ਸਟਾਰਟ ਕੀਤਾ ਅੱਜ। ਤੇ ਮਾੜਾ ਜਿਹਾ ਵੇਖਿਆ, ਟਾਈਮ ਹੋ ਗਿਆ ਫਿਰ ਟਿਊਸ਼ਨ ਦਾ, ਫਿਰ ਮੈਂ ਚੱਲ ਗਿਆ। ਚੱਲੀਏ ਗਾਇਸ ਹੁਣ ਆਪਾਂ ਟਿਊਸ਼ਨ ਤੇ। ਬਾਹਰ ਮੌਸਮ ਚੈੱਕ ਕਰੋ, ਓਏ ਹੋਏ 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 ਹੋਏ। ਲੈ ਵੀ ਦੋਸਤੋ, ਉਹ ਖੋਲ ਕੇ ਖੋਲ ਕੇ ਬਾਅਦ ਗਿਆ ਟਿਊਸ਼ਨ ਤੋਂ, ਤੇ ਟਿਊਸ਼ਨ ਤੋਂ ਆ ਕੇ ਤੇ ਜਸਵੀਰ ਜੀ ਮਿਲੇ ਨੇ, ਮਾੜਾ ਬਾਹਰ ਆਏ ਸੀ ਕਿਤੇ ਕੰਮ ਤੇ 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 ਹੁਣ ਆਪਾਂ ਚੱਲਦੇ ਆਂ ਘਰੇ। ਚੰਗਾ ਦੋਸਤੋ।
ਓਕੇ।
ਚੰਗਾ ਭਾਈ, ਸਾਡੇ ਪਰਨੇ ਦੇ ਫੈਨ ਹੋ ਗਏ, ਮਾੜਾ ਜਿਹਾ ਸਿਖਾ ਦਿਓ ਭਾਈ।
ਮਿਲਦੇ।
ਅਸੀਂ ਵੀ
ਮੈਂ ਕਿਹਾ ਸਬਸਕ੍ਰਾਈਬਰ ਤੁਹਾਨੂੰ।
ਹਾਂਜੀ ਹਾਂਜੀ।
ਠੀਕ ਹੈ ਭਾਈ।
ਠੀਕ ਹੈ ਭਾਈ। ਹਾਂ ਵੇਖੋ ਭਾਈ, ਮਤਾਬ ਮਤਾਬ ਮਤਾਬ
ਅੰਦਰ ਵੜ ਗਿਆ।
ਆ ਰਿਹਾ ਆ ਰਿਹਾ ਆ ਰਿਹਾ। ਚੱਲਦੇ ਆ ਦੋ- ਚੱਲਦੇ ਆ ਦੋਸਤੋ ਨਾ ਆਪਾਂ ਘਰੇ। ਹਾਂਜੀ ਬਈ ਦੋਸਤੋ, ਮੈਂ ਆ ਚੁੱਕਾ ਘਰ, ਤੇ ਘਰ ਆ ਕੇ ਤੁਹਾਨੂੰ ਪਤਾ ਇੱਕੋ ਡਿਊਟੀ ਆਪਣੀ, ਦੁੱਧ ਲੈ ਕੇ ਆਉਂਦੀ ਡਿੱਗੀ ਆਪਣੇ ਕੋਲ, ਤੇ ਦੁੱਧ ਲਾਉਣ। ਹਾਂ, ਖਾ ਲਿਆ ਸੀ ਥੋੜਾ ਜਿਹਾ, ਤੇ ਚੱਲਾਂ ਮੈਂ ਲੈ ਗਿਆ ਦੁੱਧ। ਤੇ ਦੋਸਤੋ ਹੁਣ ਲੈ ਕੇ ਆਉਣਾ ਤੁਹਾਨੂੰ। ਚੜੀਏ ਗਏ, ਬਾਹਰ ਲੱਗਾ ਮੋਟਰਸਾਈਕਲ, ਚਾਬੀ ਫੜਦੀ ਏ। ਸਮਾਂ ਲੱਗਦਾ ਆ ਕਿਸੇ ਦਾ ਵੀ ਹੁਣ। ਔਰ ਬਈ ਚੱਲਦੇ ਆ ਆਪਣੇ ਖੇਤ ਦੇ, ਮੌਸਮ ਚੈੱਕ ਕਰੋ, ਓਏ ਹੋਏ ਹੋਏ। ਦੋਸਤੋ, ਮੋਟਰਸਾਈਕਲ ਅਜੇ ਬਾਹਰ ਹੀ ਆ, ਮੋਟਰਸਾਈਕਲ ਲਾਉਣਾ ਅੰਦਰ ਹੈ, ਦੁੱਧ ਦੁੱਧ ਲੈ ਆਂਦਾ। ਹੁਣ ਚੱਲਦੇ ਗਏ ਤਾਂ ਆਪਾਂ ਖਾੜੇ। ਮੌਸਮ ਸ਼ਾਮਾਂ ਵਾਲਾ। ਚਲੀਏ ਗਈ ਦੋਸਤੋ, ਹੁਣ ਮੈਂ ਜਾਣਾ ਗੁਰਦੁਆਰੇ ਆਪਣੇ ਖਾੜੇ, ਤੇ ਮੈਨੇ ਕੌਣ ਕੌਣ ਆਇਆ ਖਾੜੇ, ਨਾਲੇ ਖਾਣਾ ਲਾਈਏ ਜਾ ਕੇ। ਚਾਰ ਪੰਜ ਜਵਾਕ ਆਏ ਹੋਣੇ ਆ। ਚਲੀਏ ਗਏ।
ਕਿੱਦਾਂ ਸਿੰਘ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਰੇ।
ਭਾਈ
ਆਹ ਨਵਾਂ ਮਾਰ ਮੈਂ ਤੇਰਾ।
ਰੁਕ ਜਾ ਤੂੰ, ਪੇਟ ਤੇ ਬੜਾ ਆਉਣ ਡਿਆ।
ਅੱਗੇ ਭੁੱਲੇ ਭਾਈ ਤੁਹਾਡੀ ਘੁਮਾਓ ਭਾਈ ਵਾਹਿਗੁਰੂ ਜੀ ਕਾ ਖਾਲਸਾ। ਭਾਈ ਨੇ ਮੇਰੀ।
ਘੁਮਾਓ ਘੁਮਾਓ।
ਡਾਂਗ ਦੇ ਦੇ ਇੱਕ ਓਏ।
ਉਹ ਵੀਰ, ਉਹ ਵੀਰ। ਨਹੀਂ ਨਹੀਂ ਨਹੀਂ, ਇੱਥੇ ਚਲਾਉਣਾ ਮੈਨੂੰ। ਲਾ ਲਾ ਲਾ।
ਚੱਲ ਚੱਲ ਚੱਲ।
ਰੁਕ ਜਾ ਦੋ ਮਿੰਟ, ਵਾਰ
ਵਾਹ ਉਹ ਦਾ ਨਹੀਂ ਜਿੱਦਾਂ ਉਹਨਾਂ ਲਾਈ।
ਪੰਜ
ਕੋਈ ਨਹੀਂ, ਆਈ ਹੋਏ ਫਾੜੀ ਕੀ ਹੋਣਾ ਆ। ਚੱਲ ਤੇਜ਼ ਹੋ।
ਮੈਂ ਤੇਰਾ ਵੀ ਠੀਕ ਆ, ਤੇਰਾ ਠੀਕ ਆ। ਮੈਂ
ਤੇ ਤੇਜ਼ ਹੋਣਾ ਤੇ ਮੈਂ ਪੈਰ ਰੁਕ ਜਾਣੇ।
Practice man, practice man perfect.
ਤੇਜ਼ ਹੋ।
ਅੱਗੇ ਵੱਜੀ ਤਾਂ ਧੋਣ ਕਰੀ ਜਾ ਇੱਥੇ।
ਸੌਰੀ
ਇਹ ਆਨਾ ਨਹੀਂ ਮੈਂ ਦੇਖਣਾ।
ਬਾਈ ਰੁਕ ਜਾ ਪਹਿਲਾਂ, ਮੈਨੂੰ ਮਾਰ ਕੇ ਫੇਰ ਡੱਕ ਕੇ ਤੇ ਮਾਰ ਕੇ, ਮਾਰ ਕੇ ਡੱਕ ਕੇ ਤੇ ਫੇਰ ਔਰ ਡੱਕਿਆ ਮਾਰਿਆ, ਡੱਕਿਆ ਮਾਰਿਆ। ਤੇਜ਼ ਹੋ, ਤੇਜ਼ ਹੋ।
ਆਓ ਇੱਕ ਮਿੰਟ ਨਹੀਂ ਆ, ਤੈਨੂੰ ਦੋ ਮਿੰਟ ਹੋ ਗਏ ਆ। ਦੋ, ਤਿੰਨ।
ਆ ਮਾਮਾ ਇੱਥੇ ਨਹੀਂ ਰੱਖਣੀ ਤਾਂ ਕभी ਥੱਲੇ ਰੱਖਣੀ।
ਫੇਰ ਮੋਢੇ ਮੋਢੇ ਬਰਾਬਰ, ਮੋਢਿਆਂ ਵਾਲੇ ਬਰਾਬਰ।
ਇਹ ਥੋੜੀ ਇੱਥੇ ਰੱਖਣ ਡਿਆ ਮੂੰਹ ਲਾ ਕੇ
ਮੋਢਿਆਂ ਮੋਢਿਆਂ ਬਰਾਬਰ ਇੱਥੇ ਰੱਖੀ ਆ।
ਮੁੰਡਾ ਵਾ ਇੱਥੇ।
ਓਏ ਭਰਾ, ਰੁਕ ਜਾ, ਰੁਕ ਜਾ, ਧੱਕੇ
ਹਾਂਜੀ ਦੋਸਤੋ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਆਂ ਗਾਇਸ ਘਰੇ।
ਇਹਦਾ ਨਾ।
ਅੱਛਾ ਅੱਛਾ ਅੱਛਾ, ਚੰਗਾ ਦੋਸਤ
ਪਤਾ ਹੀ ਨਾ ਦੀਰ।
ਜੀ ਮੇਰੇ ਮੈਨ ਕੋਈ ਨਾ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਹੈ ਘਰੇ ਤੇ ਘਰ ਆ ਕੇ ਪਰਨਾ ਪਰਨਾ ਲਾਉਂਦੇ। ਤੁਹਾਨੂੰ ਮਿਲਦੇ ਨੈਕਸਟ ਵਲੌਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ guys. Bye bye, tata and see you.